ਗੁਰਦੁਆਰੇ ਕਿਉਂ ਬਣੇ? ਸਿਰਫ ਦੁੱਖ ਸੁੱਖ ਵਾਸਤੇ ਬਣੇ ਵੀ ਸਾਨੂੰ ਦੁੱਖ ਲੱਗਾ, ਅਸੀਂ ਗੁਰੂ ਸਾਹਿਬ ਕੋਲ ਆਏ, ਅਰਦਾਸ ਕੀਤੀ, ਸੁੱਖ ਆਇਆ, ਤਾਂ ਬਸ ਦੁੱਖ ਸੁੱਖ ਦਾ ਸੰਬੰਧ ਹੈ। ਉਸ ਤੋਂ ਇਲਾਵਾ ਕੋਈ ਰਿਸ਼ਤਾ ਨਹੀਂ ਸਾਡਾ। ਦੁਨੀਆ ਦੇ ਜਿੰਨਾ ਵੀ ਵਪਾਰ ਹੈ ਨਾ ਦੁਨੀਆ ਦਾ, ਰਿਲੀਜੀਅਨ ਵਪਾਰ, ਰਿਲੀਜੀਅਸ ਵਪਾਰ, ਧਰਮ ਦਾ ਵਪਾਰ, ਉਹ ਦੁੱਖ ਸੁੱਖ ਤੇ ਖੜਾ। ਜਿਸ ਗੁਰਦੁਆਰੇ ਨੂੰ ਬਹੁਤ ਚਲਾਣਾ ਹੋਵੇ ਨਾ, ਉੱਥੇ ਪਤਾ ਕੀ ਕਿਹਾ ਜਾਂਦਾ? ਇੱਥੇ ਦੁੱਖ ਕੱਟੇ ਜਾਂਦੇ ਨੇ। ਹੁਣ ਭਲਿਆ ਇਹ ਦੱਸ, ਜੇ ਇਸ ਗੁਰਦੁਆਰੇ 'ਚ ਦੁੱਖ ਕੱਟੇ ਜਾਂਦੇ ਨੇ, ਜਿਹੜਾ ਤੇਰੀ ਗਲੀ ਵਿੱਚ ਛੋਟਾ ਜਿਹਾ ਗੁਰਦੁਆਰਾ ਹੈ, ਗੁਰੂ ਗ੍ਰੰਥ ਸਾਹਿਬ ਉੱਥੇ ਨੇ, ਉੱਥੇ ਦੁੱਖ ਨਹੀਂ ਕੱਟੇ ਜਾਂਦੇ? ਆਖੋ ਵਾਹਿਗੁਰੂ। ਪਰ ਨਹੀਂ, ਗੁਰੂ ਗ੍ਰੰਥ ਸਾਹਿਬ ਤੇ ਦੁੱਖ ਕੱਟਦਾ ਜਿੱਥੇ ਵੀ ਨੇ। ਮਹਾਰਾਜ ਜਿੱਥੇ ਵੀ ਬੈਠੇ ਨੇ ਨਾ, ਉੱਥੇ ਕਹਿੰਦੇ ਨੇ ਦੂਖ ਰੋਗ ਸੰਤਾਪ ਉਤਰੇ। ਉੱਥੇ ਕੰਡੀਸ਼ਨ ਤੇ ਨਹੀਂ ਲਿਖੀ ਉਸ ਥਾਂ ਤੇ ਕੱਟੇ ਜਾਂਦੇ ਨੇ, ਇੱਧਰ ਨਹੀਂ ਕੱਟੇ ਜਾਂਦੇ, ਐਦਾਂ ਕੱਟੇ ਜਾਂਦੇ ਨੇ, ਉੱਦਾਂ ਨਹੀਂ ਕੱਟੇ ਜਾਂਦੇ। ਇੱਦਾਂ ਨਹੀਂ ਹੁੰਦਾ। ਜਿਹੜਾ ਬਾਣੀ ਪੜ੍ਹੇਗਾ, ਗਾਵੋ, ਸੁਣੋ, ਪੜ੍ਹੋ ਨਿਤ ਭਾਈ ਗੁਰਪੂਰੇ ਤੋਂ ਰੱਖਿਆ। ਪਰ ਇਹ ਤਾਂ ਕਿਸੇ ਕੋਲ ਗਏ, ਅਸੀਂ ਦੁੱਖ ਸੁੱਖ ਕੀਤਾ, ਪਰ ਉਸ ਤੋਂ ਅੱਗੇ ਵੀ ਇੱਕ ਰਿਸ਼ਤਾ ਹੁੰਦਾ ਨਾ, ਜਿੱਥੇ ਇਹ ਦੋਵੇਂ ਚੀਜ਼ਾਂ ਨਹੀਂ ਹੁੰਦੀਆਂ। ਉਹ ਕਹਿੰਦਾ ਜੇ ਦੁੱਖ ਵੀ ਦੇਂਗਾ ਤਾਂ ਵੀ ਠੀਕ ਹੈ, ਜੇ ਸੁੱਖ ਦੇਂਗਾ ਤਾਂ ਵੀ ਠੀਕ ਹੈ, ਮੇਰਾ ਤੇਰੇ ਨਾਲ ਪਿਆਰ ਹੈ। ਆਖੋ ਵਾਹਿਗੁਰੂ। ਮੈਂ ਤਾਂ ਤੇਰੇ ਕੋਲ ਪਿਆਰ ਲੈਣਾ ਹੈ ਯਾਰ, ਪਿਆਰ ਦੇ। ਤੇ ਸੱਚੀ ਗੱਲ ਇਹ ਹੈ, ਜਦੋਂ ਉਹ ਪਿਆਰ ਦੇਗਾ ਤੇ ਉਹਦੇ ਪਿਆਰ ਵਿੱਚ ਸਭ ਕੁਝ ਹੀ ਹੈ, ਸਭੇ ਇੱਛਾ ਪੂਰੀਆਂ, ਤੇ ਕੀ ਨਹੀਂ ਹੈ ਉਹਦੇ ਕੋਲ। ਉਹ ਤੇ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਕਿ ਤੂੰ ਜੇ ਨਹੀਂ ਵੀ ਮੰਗੇਗਾ ਨਾ, ਜੇ ਤੂੰ ਨਾਮ ਜਪੇਗਾ, ਬਾਣੀ ਪੜ੍ਹੇਗਾ, ਤਾਂ ਵੀ ਮੈਂ ਆਪੇ ਹੀ ਦੇ ਦੇਣਾ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਆਖੋ, ਅਚਿੰਤ ਕੰਮ ਕਰੇ ਪ੍ਰਭ ਤਿਨ ਕੇ। ਸਾਰੇ ਬੋਲੋ, ਸਾਰੇ ਬੋਲੋ, ਅਚਿੰਤ ਕੰਮ ਕਰੇ ਪ੍ਰਭ ਤਿਨ ਕੇ। ਆ ਗਈ ਤੁਕ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ। ਕਿੰਨੀ ਪਿਆਰੀ ਤੁਕ ਹੈ, ਘਰ ਵਿੱਚ ਲੱਗੀ ਹੋਵੇ ਤੇ ਜਦੋਂ ਚਿੰਤਾ ਪਵੇ ਤੇ ਆਪਾਂ ਕੀ ਕਰਾਂਗੇ? ਨਾਮ ਜਪਣ ਲੱਗ ਪਾਂਗੇ। ਅਚਿੰਤ ਕੰਮ ਕਰਹਿ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਜਿਹਨੂੰ ਪਿਆਰਾ ਲੱਗਣ ਲੱਗ ਪਏ। ਫਾਰਮਲ ਨਹੀਂ, ਇੱਕ ਰਿਸ਼ਤਾ ਹੁੰਦਾ ਫਾਰਮਲ ਹੁੰਦਾ।
ਕਹਿੰਦੇ ਨੇ ਮੈਂ ਤੇਰੇ ਨਾਲ ਪਿਆਰ ਕਰਦਾ, ਫਾਰਮਲ ਹੁੰਦਾ ਹੈ, ਦੁੱਖ ਸੁੱਖ ਤੇ ਡਿਪੈਂਡ ਹੁੰਦਾ। ਹਰ ਰਿਸ਼ਤਾ ਸੰਸਾਰਕ ਜਿਹੜਾ ਹੈ ਨਾ, ਇੱਕ ਸਵਾਰਥ ਦੇ ਵਿੱਚ ਬੰਧਿਆ। ਪਰ ਗੁਰੂ ਕੇ ਸਿੱਖ ਦਾ ਤੇ ਗੁਰੂ ਦਾ ਰਿਸ਼ਤਾ ਪਤਾ ਕਿੱਦਾਂ ਦਾ ਹੈ? ਉਹਦਾ ਪਿਆਰ ਇਦਾਂ ਦਾ ਬਣ ਜਾਂਦਾ ਹੈ ਕਿ ਉਹਦੀ ਸਭ ਕੁਝ ਨਾਸ ਹੋ ਜਾਏ, ਪਰ ਉਹ ਫਿਰ ਵੀ ਕਹਿੰਦਾ ਮੈਂ ਤੇਰਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਭ ਕੁਝ ਵਾਰ ਕੇ, ਆਨੰਦਪੁਰੀ ਛੱਡ ਕੇ, ਸਭ ਕੁਝ ਛੱਡ ਕੇ, ਆਪਣੇ ਜਿਗਰ ਦੇ ਟੁਕੜਿਆਂ ਦੀ ਸ਼ਹੀਦੀ ਕਰਾ ਕੇ, ਹੈ ਨਾ, ਬਾਪੂ ਵਾਰ ਕੇ। ਕੋਈ ਇਦਾਂ ਦਾ ਕੋਈ ਮਾਛੀਵਾੜੇ ਦੇ ਜੰਗਲ ਵਿੱਚ ਬੈਠਾ ਹੋਵੇ ਨਾ, ਤੇ ਉਹਦੀ ਤੇ ਡਿਪਰੈਸ਼ਨ ਹੀ ਨਾ ਮੁੱਕੇ। ਠੰਡਾ ਮਾਹੀ ਮੇਰਾ, ਕੋਈ ਗਿਲਾ ਸ਼ਿਕਵਾ ਨਹੀਂ, ਗੀਤ ਗਾ ਰਿਹਾ ਰੱਬ ਦੇ, ਗੀਤ ਗਾ ਰਿਹਾ, ਰੱਬ ਦੀ ਯਾਦ ਵਿੱਚ ਜੁੜਿਆ। ਮੈਂ ਕਹਿੰਦਾ ਇਦਾਂ ਦਾ ਕੋਈ ਹੋ ਹੀ ਨਹੀਂ ਸਕਦਾ। ਆਖੋ ਵਾਹਿਗੁਰੂ। ਕੋਈ ਨਹੀਂ ਹੋ ਸਕਦਾ ਜਿਹੜਾ ਮੌਤ ਤੋਂ ਬਾਅਦ, ਇੱਕ ਮੌਤ ਹੋ ਜਾਏ ਨਾ ਘਰ ਵਿੱਚ, ਬੰਦੇ ਦੇ ਅੱਥਰੂ ਨਹੀਂ ਸੁੱਕਦੇ। ਆਖੋ ਵਾਹਿਗੁਰੂ। ਇੱਕ ਮੌਤ ਹੋ ਜਾਏ, ਅੱਥਰੂ ਨਹੀਂ ਸੁੱਕਦੇ। ਤੇ ਇੱਥੇ ਸਭ ਕੁਝ ਵਾਰ ਕੇ ਕੱਲਾ ਕੱਲਾ, ਕੱਪੜੇ ਪਾਟੇ, ਕੋਈ ਚੀਜ਼ ਨਹੀਂ ਕੋਲ, ਨਾ ਘੋੜਾ, ਨਾ ਬਾਜ, ਨਾ ਸ਼ਸਤਰ, ਕੁਛ ਵੀ ਨਹੀਂ। ਤੇ ਸਿਰਹਾਣਾ ਲੈ ਕੇ ਐਦਾਂ ਸੁੱਤਾ, ਇੰਨੇ ਸਕੂਨ ਵਿੱਚ ਸੁੱਤਾ ਜਿਵੇਂ ਕੋਈ ਕਰਜ਼ਦਾਰ ਆਪਣਾ ਕਰਜ਼ਾ ਮੁਕਾ ਕੇ ਸੌਂਦਾ। ਕਰਜ਼ਾ ਮੁਕਾ ਕੇ ਜਿਵੇਂ ਸਕੂਨ ਵਿੱਚ ਨਹੀਂ ਸੌਂਦਾ, ਉਦਾਂ ਸੁੱਤਾ। ਸੁੱਤਾ ਤਾਂ ਹੈ ਨਹੀਂ, ਸਾਨੂੰ ਹੀ ਲੱਗਦਾ ਸੁੱਤਾ, ਉਹ ਤਾਂ ਯਾਦ ਵਿੱਚ ਹੀ ਹੈ। ਅਸੀਂ ਅੱਖਾਂ ਬੰਦ ਨੂੰ ਸੌਣਾ ਕਹਿੰਦੇ ਆ, ਗੁਰੂ ਕਾ ਸਿੱਖ ਅੱਖਾਂ ਬੰਦ ਕਰਕੇ ਵੀ ਨਹੀਂ ਸੌਂਦਾ, ਉਹ ਵੀ ਯਾਦ ਵਿੱਚ ਆਉਂਦਾ। ਸੌਣਾ ਤੇ ਉਹਨੂੰ ਕਹਿੰਦੇ ਨੇ ਜਿਹਨੂੰ ਜਾਗਦਿਆਂ ਵੀ ਰੱਬ ਦੀ ਯਾਦ ਨਾ ਆਵੇ, ਉਹ ਜਾਗਦਿਆਂ ਵੀ ਸੁੱਤਾ ਪਿਆ। ਤੇ ਜਿਹੜਾ ਸੁੱਤਾ ਯਾਦ ਵਿੱਚ ਹੈ, ਉਹਨੂੰ ਸੌਣਾ ਨਹੀਂ ਕਹਿੰਦੇ, ਅਸਲ ਵਿੱਚ ਉਹਨੂੰ ਜਾਗਣਾ ਕਹਿੰਦੇ ਆ। ਆਖੋ ਵਾਹਿਗੁਰੂ। ਤੇ ਖੰਡੇ ਦੀ ਪਾਹੁਲ ਅਸੀਂ ਜ਼ਰੂਰ ਕੰਪਲਸਰੀ ਹੈ, ਜ਼ਰੂਰ ਛਕਣੀ ਚਾਹੀਦੀ ਹੈ। ਕਿਉਂ? ਜਿਹੜੀਆਂ ਇਹ ਅਵਸਥਾਵਾਂ ਅਚੀਵ ਕਰਨੀਆਂ ਨੇ ਨਾ ਅਸੀਂ, ਖੰਡੇ ਦੀ ਪਾਹੁਲ ਸਾਨੂੰ ਦਾਖਲਾ ਬਖਸ਼ੇਗੀ, ਫਿਰ ਅਸੀਂ ਵਾਹਿਗੁਰੂ ਆਖਾਂਗੇ, ਬਾਣੀ ਪੜ੍ਹਾਂਗੇ। ਜਿਉਂ ਜਿਉਂ ਜਪੈ ਤਿਸ ਕੀ ਗਤ ਹੋਵੈ। ਜਿਉਂ ਜਿਉਂ ਜਪੈ, ਆਖੋ, ਜਿਉਂ ਜਿਉਂ ਜਪੈ, ਜਿਉਂ ਜਿਉਂ ਜਪੈ, ਜਿਉਂ ਜਿਉਂ ਜਪੈ, ਰਾਮ ਨਾਮ ਨਿਤ ਰਸਨ ਵਖਾਣੀ। ਜਿਉਂ ਜਿਉਂ ਜਪੇਗਾ, ਉਹਦੀ ਗਤ ਹੋ ਜਾਏਗੀ। ਰੱਬ ਦੇ ਨਾਲ ਪ੍ਰੀਤ ਪਾਣੀ ਆਪਾਂ, ਪ੍ਰੀਤ ਪਾਣੀ। ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ। ਮੇਰਾ ਬੜਾ ਮਨ ਸੀਗਾ ਉਹ ਸ਼ਬਦ ਪੜ੍ਹਨ ਤੇ, ਮੈਂ ਭਾਵੇਂ ਥੋੜ੍ਹੇ ਟਾਈਮ ਵਿੱਚ ਹੀ ਪੜ੍ਹਾਂ, ਪਰ ਪੜ੍ਹ ਦਿੰਦੇ ਹਾਂ। ਨਾਰਾਇਣ ਆਇਆ ਨਾ, ਤੇ ਉਹ ਸ਼ੁਰੂ ਤੋਂ ਇੱਕ ਸ਼ਬਦ ਪੜ੍ਹਦੇ ਆਏ ਹਾਂ। ਤੁਹਾਨੂੰ ਪਤਾ ਕਿਹੜਾ? ਕਿਹੜਾ? ਨਾਰਾਇਣ ਕਹਤੇ ਨਰਕ ਨਾ ਜਾਏ। ਇਹ ਨਾ ਇੱਕ ਬਜ਼ੁਰਗ, ਮੈਂ ਤੁਹਾਨੂੰ ਗੱਲ ਦੱਸਾਂ, ਇੱਕ ਬਜ਼ੁਰਗ ਸਾਡੇ ਕੋਲ ਆਉਂਦੇ ਸੀ, ਬਹੁਤ ਬਜ਼ੁਰਗ ਸੀਗੇ, ਤੇ ਉਹ ਨਾ ਕਕਾਰਾਂ ਦੀ ਬੜੀ ਸੇਵਾ ਕਰਦੇ ਸੀ। ਉਹ ਜਿੱਥੇ ਵੀ ਅੰਮ੍ਰਿਤ ਸੰਚਾਰ ਹੋਵੇ, ਉਹ ਕਕਾਰ ਆਪਣੇ ਕੋਲੋਂ ਲੈ ਕੇ ਜਾ ਕੇ ਵੰਡਦੇ ਸੀ। ਬੜੇ ਪਿਆਰੇ ਸੀ। ਮੇਰੇ ਕੋਲ ਜਦੋਂ ਆਉਣਾ ਨਾ, ਉਹਨਾਂ ਨੇ ਇਹ ਛਪਵਾਏ ਹੁੰਦੇ ਸੀ, ਗੌਂਡ ਮਹਲਾ ਪੰਜਵਾਂ, ਨਾਮ ਨਿਰੰਜਨ ਨੀਰ ਨਰੈਣ। ਮੈਨੂੰ ਉਹਨਾਂ ਨੇ ਯਾਦ ਕਰਾਇਆ ਸੀ। ਤੇ ਉਹ ਕਹਿੰਦੇ ਸੀ, ਬੱਚੇ, ਇਹ ਪੜ੍ਹਿਆ ਕਰ, ਇੱਕੋ ਸ਼ਬਦ ਵਿੱਚ ਕਿੰਨੀ ਵਾਰੀ ਨਰਾਇਣ ਅੱਖਰ ਹੈ। ਇੱਕ ਰਾਮ ਉਸਤੋਤ ਹੈ, ਇੱਕ ਨਰਾਇਣ ਉਸਤੋਤ ਹੈ। ਰਾਮ ਉਸਤੋਤ ਹੈ, ਰਾਮ ਰਾਮ ਸ਼ੰਕਰ ਵਿਵਹਾਰ, ਰਾਮ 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 ਪ੍ਰਾਨ ਆਧਾਰ। ਇਹ ਸ਼ਬਦ ਹੈ, ਸੰਤ ਜਨਾ ਮਿਲ ਬੋਲੋ ਰਾਮ, ਸਭ ਤੇ ਨਿਰਮਲ ਪੂਰਨ ਕਾਮ। ਇੱਕ ਨਾਰਾਇਣ ਉਸਤੋਤ ਹੈ, ਬਾਣੀ ਹੈ, ਪੂਰੀ ਬਾਣੀ ਹੈ ਇੱਕ ਇੱਕ ਸ਼ਬਦ ਵਿੱਚ। ਤੇ ਕਿੰਨੀ ਵਾਰੀ ਨਾਰਾਇਣ ਆਇਆ। ਤੇ ਬੱਚੇ ਜਦੋਂ ਤੁਰਦੇ ਫਿਰਦੇ ਸ਼ਬਦ ਕੰਠ ਕਰਕੇ ਪੜ੍ਹ ਸਕਦੇ ਨੇ। ਬਹੁਤ ਪਿਆਰਾ ਸ਼ਬਦ ਹੈ, ਆਓ ਪੜ੍ਹੀਏ। ਨਾਰਾਇਣ ਕਹਤੇ, ਨਾਰਾਇਣ ਕਹਤੇ ਨਰਕ ਨ ਜਾਏ।